ਕਟਹਿਰੇ ਚੌਂਕ 'ਚ ਮੰਦਰ ਹੈ ਹਨੂੰਮਾਨ ਜੀ ਦਾ ਮੰਦਰ, ਉਹਦੇ ਬਿਲਕੁਲ ਨਾਲ ਉੱਪਰ ਰੈਂਟ ਤੇ ਰਹਿੰਦੇ ਆ। ਉਹਨਾਂ ਨੇ ਮੀਟ ਬਣਾਇਆ ਹੋਇਆ ਸੀ। ਦੁਰਗਾ ਦੇ ਨਰਾਤੇ ਚੱਲਦੇ ਆ, ਵੈਸੇ ਵੀ ਆਉਣ ਜਾਣ ਵਾਲਿਆਂ ਨੂੰ ਖੁਸ਼ਬੂ ਆਉਂਦੀ ਸੀ ਵੀ ਗਲਤ ਕੰਮ ਆ, ਤੇ ਸੱਬਾ ਜੀ ਨੂੰ ਬੁਲਾਇਆ ਗਿਆ। ਸੱਬਾ ਜੀ ਨੇ ਸਮਝਾਤਾ ਉਹਨਾਂ ਨੂੰ।
ਔਰ ਦੁਬਾਰਾ ਮੈਂ ਸਾਰੇ ਸ਼ਹਿਰ ਦੇ ਮੁਸਲਮ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਮੰਦਰ ਆ ਔਰ ਲੱਗਦਾ ਵੀ ਮੰਦਰ ਜਿਹੜਾ ਆ ਉਹ ਉਹ ਜਿਹੜੇ ਮੰਦਰ 'ਚ ਆਉਣ ਵਾਲੇ ਸ਼ਰਧਾਲੂ ਆ, ਨੌਨ ਵੈਜ ਦਾ ਸੇਵਨ ਨਹੀਂ ਕਰਦੇ। ਜੇ ਤੁਸੀਂ ਕਰਨਾ ਤੇ ਮੰਦਰ ਦੇ ਲਾਗੇ ਕਿਸੇ ਨੇ ਵੀ ਮਕਾਨ ਕਿਰਾਏ ਤੇ ਨਹੀਂ ਲੈਣਾ। ਇਹ ਮੇਰੀ ਬੇਨਤੀ ਆ। ਅੱਜ ਪਹਿਲਾ ਟਾਈਮ ਸੀ, ਅਸੀਂ ਮਦਦ ਕਰਤੀ ਆ, ਦੁਬਾਰਾ ਅਸੀਂ ਕਿਸੇ ਦੀ ਮਦਦ ਕਰਨ ਨਹੀਂ ਆਵਾਂਗੇ, ਕਿਉਂਕਿ ਮੰਦਰ ਜਿਹੜਾ ਹੈਗਾ ਰੱਬ ਦਾ ਘਰ ਆ। ਸਾਡਿਆਂ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਜੁੜੀਆਂ ਆ। ਜਿਹੜਾ ਕੋਈ ਭਾਵਨਾਵਾਂ ਨੂੰ ਆਹਤ ਕਰੂਗਾ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਤਰੀਕੇ ਦਾ ਬੰਦਾ ਹੋਵੇ, ਉਹਦੇ ਖਿਲਾਫ ਅਸੀਂ ਬਿਲਕੁਲ ਖੁਦ ਚੱਲਾਂਗੇ।
ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਦੇ ਕਟਹਿਰਾ ਬਾਜ਼ਾਰ ਵਿੱਚ ਸਥਿਤ ਪ੍ਰਾਚੀਨ ਹਨੂੰਮਾਨ ਜੀ ਦੇ ਮੰਦਿਰ ਦੇ ਨੇੜੇ ਇੱਕ ਵਿਵਾਦਿਤ ਮਾਮਲਾ ਸਾਹਮਣੇ। ਜਾਣਕਾਰੀ ਅਨੁਸਾਰ ਮੰਦਿਰ ਨਾਲ ਲੱਗਦੀ ਇਮਾਰਤ ਵਿੱਚ ਇੱਕ ਮੁਸਲਿਮ ਵਿਅਕਤੀ ਵੱਲੋਂ ਮਾਂਸ ਪਕਾਇਆ ਜਾ ਰਿਹਾ ਸੀ। ਇਹ ਖਬਰ ਮਿਲਦੇ ਹੀ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਆਗੂ ਇੰਦਰਜੀਤ ਕਰਵਲ ਆਪਣੇ ਸਾਥੀਆਂ ਸਮੇਤ ਮੌਕੇ ਤੇ ਪਹੁੰਚੇ ਤੇ ਉਸ ਵਿਅਕਤੀ ਨੂੰ ਕਾਬੂ ਕੀਤਾ। ਸ਼ਿਵ ਸੈਨਾ ਆਗੂਆਂ ਦਾ ਕਹਿਣਾ ਹੈ ਕਿ ਮੰਦਿਰ ਦੀ ਕੰਧ ਦੇ ਨਾਲ ਮਾਂਸ ਪਕਾਉਣਾ ਬੇਹੱਦ ਸ਼ਰਮਨਾਕ ਹੈ ਅਤੇ ਇਸ ਕਾਰਨ ਉਹਨਾਂ ਦੀਆਂ ਧਾਰਮਿਕ ਭਾਵਨਾ ਨੂੰ ਗੰਭੀਰ ਢੰਗ ਨਾਲ ਠੇਸ ਪਹੁੰਚਾਈ। ਇਸ ਦੀ ਸੂਚਨਾ ਮਿਲਦੇ ਹੀ ਥਾਣਾ city S H O madam Usha Rani police ਬਲ ਸਮੇਤ ਮੌਕੇ ਤੇ ਪਹੁੰਚੇ ਤੇ ਸਥਿਤੀ ਤੇ ਕਾਬੂ ਪਾਇਆ। ਪੁਲਿਸ ਵੱਲੋਂ ਕਾਰਵਾਈ ਕਰਦੇ ਉਕਤ ਵਿਅਕਤੀ ਨੂੰ ਕਿਰਾਏ ਦਾ ਘਰ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ। ਇਸ ਮੌਕੇ ਘੱਟ ਗਿਣਤੀ ਮੋਰਚਾ ਪੰਜਾਬ ਦੇ ਪ੍ਰਧਾਨ ਸਰਵਲ ਗੁਲਾਮ ਸੱਬਾ ਨੇ ਵੀ ਸਾਡੇ ਸਹਿਯੋਗੀ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸ਼ਹਿਰ ਦੇ ਸਮੂਹ ਮੁਸਲਿਮ ਭਾਈਚਾਰੇ ਨੂੰ ਅਪੀਲ ਕੀਤੀ ਹੈ ਵੀ ਜਿਹੜੇ ਲੋਕ ਮਾਂਸ ਖਾਂਦੇ ਹਨ, ਉਹ ਧਾਰਮਿਕ ਅਸਥਾਨਾਂ ਦੇ ਨੇੜੇ ਕਿਰਾਏ ਦੇ ਮਕਾਨ ਨਾ ਲੈਣ, ਤਾਂ ਜੋ ਸ਼ਹਿਰ ਵਿੱਚ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚੇ। ਉਹਨਾਂ ਨੇ ਕਿਹਾ ਹੈ ਕਿ ਉਕਤ ਵਿਅਕਤੀ ਨੂੰ ਵੀ ਸਮਝਾ ਦਿੱਤਾ ਗਿਆ ਹੈ ਅਤੇ ਕਿਰਾਏ ਦਾ ਘਰ ਖਾਲੀ ਕਰਵਾਉਣ ਦੀ ਪ੍ਰਕਿਰਿਆ ਜਾਰੀ ਹੈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਅਤੇ ਹੋਰ ਜ਼ਿੰਮੇਵਾਰ ਲੋਕਾਂ ਨੇ ਵੀ ਸਾਡੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਵਿਸ਼ੇਸ਼ ਰਿਪੋਰਟ।
ਕੀ ਇੱਕ ਜਿਹੜਾ ਕਟਹਿਰੇ ਚੌਂਕ 'ਚ ਖੜੇ ਆ?
ਇੱਥੇ ਕਟਹਿਰੇ ਚੌਂਕ 'ਚ ਮੰਦਰ ਹੈ ਹਨੂੰਮਾਨ ਜੀ ਦਾ ਮੰਦਰ, ਉਹਦੇ ਬਿਲਕੁਲ ਨਾਲ ਉੱਪਰ ਰੈਂਟ ਤੇ ਰਹਿੰਦੇ ਆ। ਉਹਨਾਂ ਨੇ ਮੀਟ ਬਣਾਇਆ ਹੋਇਆ ਸੀ। ਦੁਰਗਾ ਦੇ ਨਰਾਤੇ ਚੱਲਦੇ ਆ, ਵੈਸੇ ਵੀ ਆਉਣ ਜਾਣ ਵਾਲਿਆਂ ਨੂੰ ਖੁਸ਼ਬੂ ਆਉਂਦੀ ਸੀ ਵੀ ਗਲਤ ਕੰਮ ਆ, ਤੇ ਸੱਬਾ ਜੀ ਨੂੰ ਬੁਲਾਇਆ ਗਿਆ। ਸੱਬਾ ਜੀ ਨੇ ਸਮਝਾਤਾ ਉਹਨਾਂ ਨੂੰ। ਉਹਨਾਂ ਨੇ ਦਲਾ ਇਹ ਵੀ ਗਰੰਟੀ ਦਿੱਤੀ ਆ ਕਿ ਕੱਲ੍ਹ ਦੁਪਹਿਰ ਤੱਕ ਖਾਲੀ ਕਰ ਦਿਓ।
ਜੈ ਕਰੇ ਵੀਰ ਬਜਰੰਗੇ।
ਇੱਕ ਕਟਹਿਰੇ ਚੌਂਕ ਦੇ ਵਿੱਚ।
ਕੁਛ ਨਹੀਂ, ਦੇਖੋ, ਕਿਸੇ ਦੀ ਵੀ ਭਾਵਨਾਵਾਂ ਨੂੰ ਆਹਤ ਕਰਨ ਦਾ ਸਾਡਾ ਕਿਸੇ ਦਾ ਵੀ ਕੋਈ ਅਧਿਕਾਰ ਨਹੀਂ ਹੈ। ਜੇ ਇਸ ਗੱਲ ਤੋਂ ਕਿਸੇ ਨੂੰ ਠੇਸ ਪਹੁੰਚਦੀ ਹੋਵੇ, ਸਾਨੂੰ ਕਰਨਾ ਹੀ ਨਹੀਂ ਚਾਹੀਦਾ। ਮੈਂ ਸਾਰੇ ਸ਼ਹਿਰ ਦੇ ਮੁਸਲਮਾਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਤੁਹਾਡੇ ਘਰ ਦੇ ਲਾਗੇ ਧਾਰਮਿਕ ਸਥਾਨ ਆ, ਜੇ ਤੁਸੀਂ ਮੀਟ ਖਾਣਾ ਤਾਂ ਕਿਸੇ ਹੋਰ ਜਗ੍ਹਾ ਲੈ ਲਓ ਘਰ, ਉਹਦੇ ਲਾਗੇ ਬਿਲਕੁਲ ਨਹੀਂ ਲੈਣਾ ਕਿਰਾਏ ਤੇ ਕਿਸੇ ਨੇ। ਚਲੋ, ਇਹਦੀ ਪਹਿਲੀ ਗਲਤੀ ਸੀ, ਅਸੀਂ ਦੇਖੋ ਸਾਰਿਆਂ ਦੇ ਨਾਲ ਕੋਆਪਰੇਸ਼ਨ ਕਰਕੇ ਇਹਨਾਂ ਕੋਲ ਯੂਟਿਲਾਈਜ਼ ਕੀਤਾ ਇਸ ਗਲਤੀ ਦਾ ਔਰ ਉਹਨੂੰ ਕਹਿਤਾ ਕਿ ਕੱਲ੍ਹ ਦੁਪਹਿਰ ਤੋਂ ਪਹਿਲਾਂ ਪਹਿਲਾਂ ਇਹ ਕਮਰਾ ਖਾਲੀ ਕਰ ਦੇਈਂ। ਜੇ ਉਹਨੂੰ ਨਹੀਂ ਲੱਭੂਗਾ ਤਾਂ ਕੱਲ੍ਹ ਉਹ ਜਿੱਦਾਂ ਵੀ ਮਰਜ਼ੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਉਹਦਾ ਕਮਰਾ ਖਾਲੀ ਕਰਾਵਾਂਗੇ। ਔਰ ਦੁਬਾਰਾ ਮੈਂ ਸਾਰੇ ਸ਼ਹਿਰ ਦੇ ਮੁਸਲਮ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿੱਥੇ ਮੰਦਰ ਆ ਔਰ ਲੱਗਦਾ ਵੀ ਮੰਦਰ ਜਿਹੜਾ ਆ ਉਹ ਉਹ ਜਿਹੜੇ ਮੰਦਰ 'ਚ ਆਉਣ ਵਾਲੇ ਸ਼ਰਧਾਲੂ ਆ, ਨੌਨ ਵੈਜ ਦਾ ਸੇਵਨ ਨਹੀਂ ਕਰਦੇ, ਜੇ ਤੁਸੀਂ ਕਰਨਾ ਤੇ ਮੰਦਰ ਦੇ ਲਾਗੇ ਕਿਸੇ ਨੇ ਵੀ ਮਕਾਨ ਕਿਰਾਏ ਤੇ ਨਹੀਂ ਲੈਣਾ। ਇਹ ਮੇਰੀ ਬੇਨਤੀ ਆ। ਅੱਜ ਪਹਿਲਾ ਟਾਈਮ ਸੀ, ਅਸੀਂ ਮਦਦ ਕਰਤੀ ਆ, ਦੁਬਾਰਾ ਅਸੀਂ ਕਿਸੇ ਦੀ ਮਦਦ ਕਰਨ ਨਹੀਂ ਆਵਾਂਗੇ, ਕਿਉਂਕਿ ਮੰਦਰ ਜਿਹੜਾ ਹੈਗਾ ਰੱਬ ਦਾ ਘਰ ਆ। ਸਾਡਿਆਂ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਜੁੜੀਆਂ ਆ। ਜਿਹੜਾ ਕੋਈ ਭਾਵਨਾਵਾਂ ਨੂੰ ਆਹਤ ਕਰੂਗਾ, ਕਿਸੇ ਵੀ ਧਰਮ ਦਾ, ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਤਰੀਕੇ ਦਾ ਬੰਦਾ ਹੋਵੇ, ਉਹਦੇ ਖਿਲਾਫ ਅਸੀਂ ਬਿਲਕੁਲ ਖੁਦ ਚੱਲਾਂਗੇ। ਸੋ ਮੇਰੀ ਸਾਰੇ ਭਾਈਚਾਰੇ ਨੂੰ ਇਹ ਮੀਡੀਆ ਦੇ ਜ਼ਰੀਏ ਬੇਨਤੀ ਆ ਕਿ ਬਿਲਕੁਲ ਵੀ ਇੱਦਾਂ ਦਾ ਕਿਸੇ ਨੇ ਕੋਈ ਕੰਮ ਨਹੀਂ ਕਰਨਾ ਜਿਹਦੇ ਨਾਲ ਕਿਸੇ ਦੀਆਂ ਧਾਰਮਿਕ ਭਾਵਨਾਵਾਂ।
ਅੱਜ ਕਟਹਿਰਾ ਚੌਂਕ ਦੇ ਵਿੱਚ ਆਏ ਸਰ, ਕੀ ਮਾਮਲਾ ਕੀ ਸਾਰਾ?
ਇੱਥੇ ਇੱਕ ਟੈਲੀਫੋਨ ਗਿਆ ਸੀ ਸਾਨੂੰ ਕਿ ਕਟਹਿਰਾ ਚੌਂਕ ਮੰਦਰ ਦੇ ਨਾਲ ਕੋਈ ਕਿਰਾਏ ਤੇ ਰਹਿੰਦੇ ਆ ਆਪਣੇ ਪਰਿਵਾਰ, ਤਾਂ ਉਹਨਾਂ ਨੇ ਕੋਈ ਮੀਟ ਮੂਟ ਬਣਾਇਆ ਹੋਇਆ, ਮੰਦਰ ਦੇ ਨਾਲ ਕੰਧ ਲੱਗਦੀ ਹੈ ਉਹਨਾਂ ਦੀ ਕਮਰੇ ਦੀ। ਤਾਂ ਅਸੀਂ ਆਏ ਆ ਤਾਂ ਮੌਕਾ ਦੇਖਿਆ, ਐਸਐਚਓ ਸਾਹਿਬ ਵੀ ਆਏ ਆ, ਤਾਂ ਸਾਰੇ ਆਪਣੇ ਜੋ ਵੀ ਆ ਹਿੰਦੂ ਸੰਗਠਨ ਦੇ ਸਾਰੇ ਮੋਹਤਬਰ ਆਪਣੇ ਸ਼ਹਿਰ ਦੇ ਆਏ ਇੱਥੇ। ਤਾਂ ਅਸੀਂ ਉਹਨੂੰ ਉਹਨੇ ਇੱਥੇ ਇਹਨਾਂ ਕੋਲ ਮਾਫੀ ਮੰਗੀ ਆ ਵੀ ਮੈਂ ਹੁਣ ਅੱਗੋਂ ਨਹੀਂ ਇੱਥੇ ਕਰੂੰਗਾ, ਕੋਈ ਬਣਾਊਂਗਾ, ਤੇ ਕੱਲ੍ਹ ਸਵੇਰੇ ਕਮਰਾ ਖਾਲੀ ਕਰ ਦੂੰਗਾ। ਕੱਲ੍ਹ ਸਵੇਰੇ ਇਹਨਾਂ ਨੂੰ ਨੌ ਵਜੇ ਦਾ ਟਾਈਮ ਦਿੱਤਾ ਗਿਆ।
ਕੋਈ ਨਾਮ ਕੋਈ ਨਾਮ ਵਗੈਰਾ ਹੈ ਬੰ- ਵਿਅਕਤੀ ਦਾ?
ਹਾਂ, ਮੁਹੰਮਦ ਸ਼ਹਿਰਾਤ, ਮੁਹੰਮਦ ਸ਼ਹਿਰਾਤ।
ਮੁਹੰਮਦ ਸਰਦਾਰ।
साग रखा चुका तू चेक कर लो वहां पे।
वो मसाले हैं सारे, कुछ नहीं है, बना रखा, साग बना रहे थे। हाँ बेटा, मैं दे दूंगा।